ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਪਾਰਕਿੰਗ ਦੀ ਸਮੱਸਿਆ ਨਜ਼ਰ ਆਉਂਦੀ ਹੈ। ਅੰਡਰਗਰਾਉਂਡ ਪਾਰਕਿੰਗ ਦੀ ਸੁਵਿਧਾ ਹੋਣ ਦੇ ਬਾਵਜੂਦ ਲੋਕ ਆਪਣੇ ਵਾਹਨ ਕੰਪਲੈਕਸ ਦੇ ਮੁੱਖ ਗੇਟ ਦੇ ਅੱਗੇ ਖੜੇ ਕਰ ਦਿੰਦੇ ਹਨ, ਜਿਸ ਨਾਲ ਪੈਦਲ ਆਉਣ ਜਾਣ ਵਾਲਿਆਂ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਾਰਕਿੰਗ ਦੇ ਠੇਕੇਦਾਰ ਨੇ ਇਸ ਚੀਜ਼ ਨੂੰ ਗਲਤ ਠਹਿਰਾਇਆ ਅਤੇ ਵਾਹਨਾਂ ਨੂੰ ਅੰਡਰਗਰਾਉਂਡ ਪਾਰਕਿੰਗ ਵਿੱਚ ਖੜੇ ਕਰਨ ਦੀ ਮੰਗ ਕੀਤੀ।
ਜੀ, ਮੇਰਾ ਨਾਮ ਹੈਗਾ ਰਾਜਨ ਕੁਮਾਰ ਤੇ ਮੈਂ ਪਾਰਕਿੰਗ ਸਟੈਂਡ 'ਚ ਕੰਮ ਕਰਦਾ। ਸਾਡਾ ਇੱਥੇ ਠੇਕਾ ਹੈਗਾ ਜੀ ਜੀ ਥੱਲੇ ਆਪਣਾ ਇੱਥੇ ਡੀ- ਅ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਅੰਦਰ ਹੈਗਾ, ਨੀਚੇ ਬੇਸਮੈਂਟ 'ਚ ਸਰ। ਪਰ ਸਰ, ਇੱਥੇ ਆਉਣ ਵਾਲੇ ਸਮੇਂ 'ਚ ਬਹੁਤ ਤੰਗੀ ਹੋ ਰਹੀ ਸਰ। ਪਿਛਲੇ ਅੱਠ ਮਹੀਨਿਆਂ ਤੋਂ ਕੋਈ ਮੁਲਾਜ਼ਮ, ਕੋਈ ਲੋਕ, ਕੋਈ ਕਿਸੇ ਦੀ ਨਹੀਂ ਸੁਣਦਾ, ਕੋਈ ਸੁਣਵਾਈ ਨਹੀਂ ਹੈ। ਤੁਸੀਂ ਦੇਖ ਸਕਦੇ ਜੇ ਇੱਥੇ ਵਕੀਲ ਸਾਰੇ, ਜੋ ਜਿਹਦਾ ਮਨ ਕਰਦਾ ਆਪਣੀ ਮਰਜ਼ੀ ਦੇ ਨਾਲ ਚੱਲ ਜਾਂਦਾ, ਕੋਈ ਸੁਣਵਾਈ ਨਹੀਂ ਹੈ। ਪਰੇਸ਼ਾਨੀ ਇਹ ਹੈ ਕਿ ਕੋਈ ਮੰਨਦਾ ਹੀ ਨਹੀਂ। ਆਪਾਂ ਕਹਿੰਦੇ ਭਾਜੀ ਬੇਸਮੈਂਟ ਬਣੀ ਆ, ਪਾਰਕਿੰਗ ਬਣੀ ਆ, ਮੁਲਾਜ਼ਮਾਂ ਦੀ ਪਾਰਕਿੰਗ ਅਲੱਗ ਬਣੀ ਆ, ਲੋਕਾਂ ਦੀ ਪਾਰਕਿੰਗ ਅਲੱਗ ਬਣੀ ਹੈ, ਤੁਸੀਂ ਉੱਥੇ ਲਾਓ, ਮੁਲਾਜ਼ਮਾਂ ਦੀ ਪਾਰਕਿੰਗ ਤੇ ਲਾਓ। ਇੱਥੋਂ ਤੱਕ ਕਿ ਮੁਲਾਜ਼ਮ ਵੀ ਨਹੀਂ, ਕੋਈ ਨਹੀਂ ਸੁਣਦਾ। ਚਲੋ ਜਿਨ੍ਹਾਂ ਦੀ ਡਿਊਟੀ ਆ ਉਹਨਾਂ ਤੇ ਤੇ ਲਾਣੇ ਲਾਣੇ, ਬਾਕੀ ਵੀ ਜਿਹੜਾ ਮਰਜ਼ੀ ਆਉਂਦਾ, ਮੈਂ ਮੁਲਾਜ਼ਮ ਆ, ਪ੍ਰਾਈਵੇਟ ਲੋਕ ਵੀ ਕਹਿੰਦੇ ਆਪਾਂ ਮੁਲਾਜ਼ਮ ਆ, ਆਪਾਂ ਨਹੀਂ ਜਾਣਾ, ਇੱਦਾਂ ਵਾ ਉੱਦਾਂ, ਲੜਨ ਨੂੰ ਪੈਂਦੇ ਆ। ਤੇ ਹੁਣ ਤੁਸੀਂ ਦੱਸੋ ਆਪਾਂ ਕੀ ਕਰ ਸਕਦੇ ਇਹਨਾਂ ਦਾ? ਡਿਮਾਂਡ ਇਹ ਹੈਗੀ ਸਰ, ਆਪਾਂ ਡੀਸੀ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ ਕਿ ਸਰ ਇੱਥੇ ਅ, ਪ- ਪੁਖਤਾ ਪ੍ਰਬੰਧ ਕੀਤਾ ਜਾਵੇ, ਇਸ ਰਾਸਤੇ ਨੂੰ ਪੂਰਾ ਬੰਦ ਕੀਤਾ ਜਾਵੇ, ਇੱਥੇ ਪੂਰੀ ਕਾਰਵਾਈ ਹੋਵੇ ਕਿ ਕੋਈ ਇਦਾਂ ਆਪਣੀ ਮਰਜ਼ੀ ਦੇ ਨਾਲ ਨਾ ਜਾਵੇ ਅੰਦਰ। ਜਿਹਦਾ ਦਿਲ ਕਰਦਾ ਆਪਣੀ ਮਰਜ਼ੀ ਦੇ ਨਾਲ ਨਿਕਲ ਜਾਂਦਾ, ਕੋਈ ਪ੍ਰਸ਼ਾਸਨ ਦੀ ਵੀ ਕੋਈ ਸਾਡਾ ਕੋਈ ਸਾਥ ਨਹੀਂ ਹੈਗਾ। ਇੱਥੇ ਇੱਕ ਮੁਲਾਜ਼ਮ ਚਾਹੀਦਾ, ਇੱਥੇ ਕੋਈ ਡਿਊਟੀ ਕਰੇ ਕਿ ਜਿਹੜਾ ਸਭ ਨੂੰ ਰੋਕੇ, ਸਭ ਨੂੰ ਅ, ਰਾਸਤਾ ਦੇਵੇ ਕਿ ਉਧਰ ਬੇਸਮੈਂਟ 'ਚ ਲੱਗ ਜਾਓ। ਸਾਡੀ ਤੇ ਕੋਈ ਸੁਣਦਾ ਹੀ ਨਹੀਂ ਅੱਗੇ ਵੀ।
ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਅੰਮ੍ਰਿਤਸਰ ਵਿਖੇ ਇੱਕ ਚੀਜ਼ ਵੇਖਣ ਵਿੱਚ ਆਉਂਦੀ ਹੈ, ਉਹ ਹੈ ਨਜਾਇਜ਼ ਪਾਰਕਿੰਗ। ਅਸੀਂ ਜਿੱਥੇ ਖੜੇ ਹਾਂ ਇਹ ਪਾਰਕਿੰਗ ਨਹੀਂ ਹੈ, ਲੇਕਿਨ ਉਹਦੇ ਬਾਵਜੂਦ ਗੱਡੀਆਂ ਇੱਥੇ ਪਾਰਕ ਹੋਈਆਂ ਹੋਈਆਂ ਹਨ, ਲੋਕੀ ਬੈਠਦੇ ਹਨ, ਮੁਲਾਜ਼ਮ ਬੈਠਦੇ ਹਨ। ਔਰ ਜਿਵੇਂ ਕਿ ਤੁਸੀਂ ਸੁਣਿਆ ਇੱਕ ਮੁੰਡੇ ਨੂੰ ਜਿਹੜਾ ਕਿ ਇੱਥੇ ਠੇਕੇਦਾਰੀ ਦਾ ਕੰਮ ਕਰਦਾ ਔਰ ਨਾਲੇ EMPLOYEE ਵੀ ਹੈਗਾ ਹੈ, ਕਿ ਗੱਡੀ ਲਗਾਉਣ ਵੇਲੇ ਕੋਈ ਬੰਦਾ ਸੁਣਦਾ ਨਹੀਂ, ਹਰ ਇੱਕ ਬੰਦਾ ਬੈਠਦਾ ਆ ਕੇ ਔਰ ਆਪਣੇ ਆਪ ਨੂੰ ਐਡਮਿਨਿਸਟ੍ਰੇਟਿਵ ਬਲਾਕ ਦਾ ਆਫੀਸਰ ਹੀ ਦੱਸਦਾ ਹੈ। ਪਾਰਕਿੰਗ ਬਣੀ ਹੋਈ ਹੈ ਬੇਸਮੈਂਟ ਦੇ ਵਿੱਚ, ਬਹੁਤ ਵੱਡੀ ਪਾਰਕਿੰਗ ਹੈ ਜਿਹੜੀ ਕਿ ਪੁਲਿਸ ਡਿਪਾਰਟਮੈਂਟ ਵਾਸਤੇ ਅਲੱਗ ਔਰ ਐਡਮਿਨਿਸਟ੍ਰੇਟਿਵ ਬਲਾਕ ਵਾਸਤੇ ਅਲੱਗ ਬਣੀ ਹੋਈ ਹੈ। ਉਹਦੇ ਬਾਵਜੂਦ ਵੀ ਲੋਕੀ ਔਰ ਅ, ਪ੍ਰਸ਼ਾਸਨਿਕ ਬੰਦੇ ਜਿਹੜੇ ਹੈਗੇ ਹੈ ਉਹ ਬਹਿਸਦੇ ਹਨ ਮੁੰਡੇ ਨਾਲ ਔਰ ਗੱਡੀਆਂ ਇਸ ਤਰ੍ਹਾਂ ਲੈ ਕੇ ਆਉਂਦੇ ਹਨ। ਗਲਤ ਹੈਗਾ ਤਰੀਕਾ ਔਰ ਅਸੀਂ ਵੀ ਡਿਮਾਂਡ ਜ਼ਰੂਰ ਕਰਾਂਗੇ ਕਿ ਇੰਨਾ ਸੋਹਣਾ ਕੰਪਲੈਕਸ ਅਗਰ ਬਣਾਇਆ ਹੈ ਤੇ ਉਹਨੂੰ ਪਾਰਕਿੰਗ ਲਗਾ ਕੇ ਔਰ ਇਸ ਤਰ੍ਹਾਂ ਨਜਾਇਜ਼ ਗੱਡੀਆਂ ਖੜੀ ਕਰਕੇ ਗੰਦਾ ਨਾ ਕਰਨ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।